ਪਹਿਲਾਂ ਤਾਂ ਮੈਂ ਮੀਡੀਆ ਭਾਈਚਾਰੇ ਦਾ ਧੰਨਵਾਦ ਕਰਦਾ, ਤੁਸੀਂ ਇੱਥੇ ਆਏ ਹੋ, ਜੀ ਆਇਆਂ ਨੂੰ। ਅੱਜ ਜਿਹੜਾ ਦੁਆਬੇ ਦਾ ਬਹੁਤ ਮੰਨਿਆ ਪ੍ਰਮੰਨਿਆ ਬਾਬਾ ਬੂਟਾ ਭਗਤ ਜੀ ਦੇ ਨਾਂ ਤੇ ਮੇਲਾ ਲੱਗਦਾ, ਉਹ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਤਰੀਕ ਨੂੰ ਚਾਰ ਦਿਨ ਲਈ ਇਹ ਮੇਲਾ ਲੱਗੇਗਾ। ਉਹਦੇ ਸੰਬੰਧ ਵਿੱਚ ਬਾਬਾ ਬੂਟਾ ਭਗਤ ਜੀ ਦੇ ਜਿਹੜੀ ਕਮੇਟੀ ਆ, ਉਹਨਾਂ ਨਾਲ ਜਿਹੜੇ ਸੇਵਾਦਾਰ ਹੈ ਤੇ ਸੇਵਾ ਕਰਦੇ ਆ, ਉਹਨਾਂ ਨਾਲ ਅੱਜ ਮੀਟਿੰਗ ਸੀਗੀ। ਔਰ ਖਾਸ ਕਰਕੇ ਇਹਦੇ ਵਿੱਚ ਦੋ ਗੱਲਾਂ ਸਾਹਮਣੇ ਜਿਹੜੀਆਂ ਬਹੁਤ ਆਈਆਂ, ਇੱਕ ਸਫਾਈ ਦੀ ਤੇ ਇੱਕ ਲਾਅ ਐਂਡ ਆਰਡਰ ਦੀ। ਮੈਂ ਹੱਥ ਜੋੜ ਕੇ ਸਾਰੇ ਹੀ ਬਾਬਾ ਬੂਟਾ ਭਗਤ ਜੀ ਨੂੰ ਪਿਆਰ ਕਰਨ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਸ ਮੇਲੇ ਨੂੰ ਧਾਰਮਿਕ ਰੰਗਤ ਦੇਣੀ ਆ, ਹੁੱਲੜਬਾਜੀ ਵਾਲੀ ਰੰਗਤ ਨਹੀਂ ਦੇਣੀ। ਔਰ ਜਿਹੜਾ ਹੁੱਲੜਬਾਜੀ ਕਰੇਗਾ ਜਾਂ ਲੋਕਾਂ ਨੂੰ ਪਰੇਸ਼ਾਨ ਕਰੇਗਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਲੋਕਾਂ ਨੇ ਦੂਰੋਂ ਦੂਰੋਂ ਆਉਣਾ, ਆਪਣੀਆਂ ਮਨ ਦੇ ਵਿੱਚ ਭਾਵਨਾ ਲੈ ਕੇ, ਸ਼ਰਧਾ ਲੈ ਕੇ ਆਉਣਾ। ਐਜ ਏ ਸੇਵਾਦਾਰ ਮੈਂ ਨਹੀਂ ਚਾਹੁੰਦਾ ਜਾਂ ਇਸ ਮੰਦਿਰ ਦੀ ਕਮੇਟੀ ਨਹੀਂ ਚਾਹੁੰਦੀ, ਕੋਈ ਵੀ ਜਿਹੜਾ ਬਾਬੇ ਬੂਟਾ ਭਗਤ ਜੀ ਨੂੰ ਪਿਆਰ ਕਰਨ ਵਾਲਾ ਆ, ਉਹ ਕੋਈ ਨਹੀਂ ਚਾਹੁੰਦਾ ਕਿ ਇੱਥੇ ਕਿਸੇ ਤਰ੍ਹਾਂ ਦੀ ਆਉਣ ਵਾਲੇ ਸ਼ਰਧਾਲੂ ਨੂੰ ਕੋਈ ਤਕਲੀਫ ਹੋਵੇ। ਤਾਂ ਉਹਨੂੰ ਅਸੀਂ ਧਿਆਨ ਵਿੱਚ ਰੱਖਦੇ ਹੋਏ ਦੋ ਤਿੰਨ ਗੱਲਾਂ ਜਿਹੜੀਆਂ ਜ਼ਰੂਰੀ ਆ। ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਨੋਟ ਕਰ ਲੈਣ ਵੀਰ ਮੇਰੇ ਸਾਰੇ, ਸੋਲਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਚਾਰ ਵਜੇ ਤੋਂ ਕੋਈ ਵੀ, ਚਾਰ ਵਜੇ ਤੋਂ ਬਾਅਦ ਕੋਈ ਵੀ ਵਾਹੀਕਲ ਥਾਣੇ ਤੋਂ ਤੇ ਜਾਂ ਦਾਰਾਪੁਰ ਤੋਂ ਇੱਧਰ ਨੂੰ ਐਂਟਰ ਨਹੀਂ ਹੋਣ ਦਿੱਤਾ ਜਾਏ, ਕਿਉਂਕਿ ਸਾਰੇ ਸ਼ਰਧਾਲੂਆਂ ਨੇ ਆਉਣਾ, ਰਸ਼ ਹੁੰਦਾ ਆ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਬਾਹਰੋਂ ਆਏ ਸ਼ਰਧਾਲੂਆਂ ਦੀ ਆਪ ਦੇ ਵਿੱਚ ਕੋਈ ਵਿਘਨ ਪਵੇ, ਤਾਂ ਨਾ ਕਿਸੇ ਨੂੰ ਹੁੱਲੜਬਾਜੀ ਕਰਨ ਦੇਣੀ ਆ। ਨਾਲ ਮੇਰੇ ਡਿਪਟੀ ਸਾਹਿਬ ਬੈਠੇ ਨੇ, ਐਡੀਸ਼ਨਲ ਐਸਐਚਓ ਸਾਹਿਬ ਬੈਠੇ ਨੇ, ਔਰ ਸਖਤ ਹਦਾਇਤਾਂ ਦੇ ਅਧੀਨ ਬੇਨਤੀ ਕੀਤੀ ਹੈ ਕਿ ਭਾਈ ਪੁਲਿਸ ਜਿਹੜੀ ਆ ਪੂਰੀ ਦਿਨ ਰਾਤ ਤਨਦੇਹੀ ਦੇ ਨਾਲ ਡਿਊਟੀ ਨਿਭਾਏਗੀ, ਔਰ ਜਿਹੜੀ ਪਾਰਕਿੰਗ ਆ ਉਹ ਪ੍ਰਾਈਵੇਟ ਕਮੇਟੀ ਨੂੰ ਮੈਨੂੰ ਹੱਲੇ ਕਲੀਅਰ ਨਹੀਂ ਕੀਤਾ ਕਿਹੜੀ ਪ੍ਰਾਈਵੇਟ ਜਿਹੜੇ ਹੈਗੇ ਆ ਲੋਕ, ਉਹ ਪਾਰਕਿੰਗ ਦਾ ਇੰਤਜ਼ਾਮ ਕਰਨਗੇ। ਜਿਹੜਾ ਮੋਟਰਸਾਈਕਲ ਪਾਰਕਿੰਗ ਦੇ ਅੰਦਰ ਹੋਏਗਾ, ਉਹਦੀ ਰਿਸਪੌਂਸਿਬਿਲਟੀ ਉਹ ਜਿਹੜੀ ਪ੍ਰਾਈਵੇਟ ਪਾਰਟੀ ਹੋਏਗੀ, ਉਹਦੀ ਰਿਸਪੌਂਸਿਬਿਲਟੀ ਹੋਏਗੀ। ਅਗਰ ਕਿਸੇ ਨੇ ਕੰਧ ਨਾਲ ਲਾਤਾ, ਕਿਸੇ ਨੇ ਹਸਪਤਾਲ ਦੀ ਬੈਕ ਸਾਈਡ ਤੇ ਲਾਤਾ, ਕਿਸੇ ਨੂੰ ਕੋਈ ਪਤਾ ਹੀ ਨਹੀਂਗਾ, ਉਹਦੀ ਉਹਦੀ ਓਨ ਰਿਸਪੌਂਸਿਬਿਲਟੀ ਹੋਏਗੀ। ਅਗਰ ਜੇ ਕੋਈ ਇਦਾਂ ਦਾ ਚੋਰੀ ਜਾਂ ਕੋਈ ਕਿਸੇ ਤਰ੍ਹਾਂ ਦੀ ਹਰਕਤ ਕਰਦਾ ਕੋਈ ਅੜਿੱਕੇ ਆਇਆ, ਤਾਂ ਮੇਰੀ ਹੱਥ ਜੋੜ ਕੇ ਬੇਨਤੀ, ਤੁਸੀਂ ਸਿਫਾਰਿਸ਼ ਨਾ ਕਰਿਓ, ਉਹਦੇ ਤੇ ਅਸੀਂ ਬਣਦੀ ਕਾਰਵਾਈ ਕਰਾਂਗੇ ਰਾਜੀ, ਕਿਉਂਕਿ ਇਹ ਮੇਲਾ ਜਿਹੜਾ ਆਪਾਂ ਬੜੀ ਸ਼ਾਂਤੀਪੂਰਵਕ ਔਰ ਸ਼ਰਧਾਪੂਰਵਕ ਸਮਾਪਤ ਕਰਨਾ ਆ। ਪਹਿਲਾਂ ਵੀ ਹੁੰਦੇ ਰਹੇ ਆ, ਪਹਿਲਾਂ ਵੀ ਪੁਲਿਸ ਨੇ ਬੜਾ ਇੰਤਜ਼ਾਮ ਕੀਤਾ, ਪਰ ਫਿਰ ਵੀ ਜਦੋਂ ਐਡਾ ਵੱਡਾ ਮੇਲਾ ਹੁੰਦਾ, ਕਿਤੇ ਨਾ ਕਿਤੇ ਕੋਈ ਅਣਹੋਂਦ ਰਹਿ ਜਾਂਦੀ ਆ। ਪਰ ਅਸੀਂ ਟਰਾਈ ਕਰਾਂਗੇ ਕਿ ਜਿਹੜੀਆਂ ਪਿਛਲੀਆਂ ਕੋਈ ਸਾਡੀਆਂ ਗਲਤੀਆਂ, ਉਹ ਐਤਕੀਂ ਅਸੀਂ ਸੁਧਾਰ ਕੇ ਇੱਕ ਨਵੀਂ ਦਿੱਖ ਦਈਏ। ਜਿਸ ਦਿਨ ਦੀ ਵੀ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਆ, ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਹ ਸਤਿਗੁਰ ਦੇ ਓਟ ਆਸਰੇ ਨਾਲ ਵਧੀਆ ਨੇਪਰੇ ਚੜ੍ਹੇ ਆ। ਤਾਂ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ, ਜਿਹੜੀ ਬਾਬਾ ਬੂਟਾ ਭਗਤ ਕਮੇਟੀ ਆ, ਵਿੱਚੇ ਮੈਂ, ਵਿੱਚੇ ਤੁਸੀਂ, ਸਾਰਿਆਂ ਨੇ ਰਲ ਕੇ ਸਾਥ ਦੇਣਾ, ਆਪਣਾ ਫਰਜ਼ ਸਮਝਣਾ। ਜੇ ਕੋਈ ਸ਼ਰਾਰਤੀ ਅਨਸਰ ਹੈ, ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਆ, ਤਾਂ ਪੁਲਿਸ ਆਪਣੀ ਜਿਹੜੀ ਬਣਦੀ ਕਾਰਵਾਈ ਉਹਦੇ ਤੇ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।